ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ, ਤੁਸੀਂ ਜਿਹੜੀਆਂ ਮੇਰੀਆਂ ਧਾਰਮਿਕ ਵੀਡੀਓਜ਼ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ। Thank you very, very much. ਅੱਜ ਦੀ ਜਿਹੜੀ ਕਵਿਤਾ ਆ, ਇਹ ਮੈਂ ਆਪਣੇ ਬਚਪਨ ਦੇ ਵਿੱਚ ਆਪਣੇ ਭੈਣ ਭਰਾਵਾਂ ਦੇ ਨਾਲ ਤੇ ਆਪਣੇ ਮੰਮੀ ਡੈਡੀ ਦੇ ਨਾਲ ਬਹੁਤ ਜ਼ਿਆਦਾ ਸੁਣਦੀ ਹੁੰਦੀ ਸੀ। ਹੁਣ ਮੈਨੂੰ ਲੱਭੀ ਨਹੀਂ, ਮੈਂ ਬੜੀ ਸਰਚ ਕੀਤੀ ਪਰ ਮੈਨੂੰ ਲੱਭੀ ਨਹੀਂ। ਪਰ ਜੇ ਮੈਨੂੰ ਕਿਤੇ ਮੈਂ ਸਰਚ ਕਰ ਪਾਈ ਤਾਂ ਮੈਂ ਜ਼ਰੂਰ ਸੁਣੂੰਗੀ ਦੁਬਾਰਾ, I would love to. ਪਰ ਜਿੰਨੀ ਕੁ ਮੈਨੂੰ ਲਾਈਨਾਂ ਯਾਦ ਹੈ, ਮੈਂ ਤੁਹਾਨੂੰ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰੂੰਗੀ। ਇਹ ਕਵਿਤਾ ਹੈਗੀ ਹੈ ਜੀ, ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੇ ਕੁਝ ਕੁ ਸਿੰਘਾਂ ਦੇ ਨਾਲ ਮਾਛੀਵਾੜੇ ਦੇ ਜੰਗਲ ਦੇ ਵਿੱਚ, ਐਜ਼ you know, ਰਾਤ ਗੁਜ਼ਾਰਦੇ ਆ। ਉਸ ਤੋਂ ਬਾਅਦ ਉਹ ਬਾਹਰ ਉਹਨਾਂ ਨੇ ਹੇਰਾਂ ਜਾਣਾ ਹੁੰਦਾ ਹੈ ਤੇ ਉਹ ਉਹਨਾਂ ਦੇ ਸਿੰਘ ਕਹਿੰਦੇ ਆ ਵੀ ਆਪਾਂ ਕਿੱਦਾਂ ਚੱਲ ਕੇ ਜਾਵਾਂਗੇ, ਬਹੁਤ ਦੂਰ ਪੈਂਦਾ ਵਾ, ਤੇ ਆਪਾਂ ਇਦਾਂ ਕਰੀਏ ਵੀ ਇੱਥੇ ਨੇੜੇ ਕੋਈ ਬੰਦਾ ਰਹਿੰਦਾ ਵਾ ਜਿਹਦਾ ਨਾਮ ਫੱਤਾ ਮਸੰਦ ਆ, ਉਹਦੇ ਘਰੋਂ ਆਪਾਂ ਘੋੜੀ ਲੈ ਲੈਂਦੇ ਆ। ਤੇ ਗੁਰੂ ਗੋਬਿੰਦ ਸਿੰਘ ਜੀ ਫੱਤੇ ਮਸੰਦ ਕੋਲੋਂ ਜਿੱਦਾਂ ਘੋੜੀ ਦੀ ਮੰਗ ਕਰਦੇ ਆ, ਉਸ ਵੇਲੇ ਦਾ ਇਹ ਸੀਨ ਆ। ਮਾਛੀਵਾੜੇ ਤੋਂ ਕਨੇਤ ਪਿੰਡ ਅੱਪੜੇ, ਮਾਛੀਵਾੜੇ ਤੋਂ, ਵਾੜੇ ਤੋਂ ਕਨੇਤ ਪਿੰਡ ਅੱਪੜੇ ਤੇ ਫੱਤਾ ਜੱਟ ਵਾਜਾਂ ਮਾਰਦਾ। ਮੇਰੇ ਘਰ 'ਚ ਚਰਨ ਚੱਲ ਪਾਵੋ ਜੀ, ਅੰਨ ਜਲ ਜਾਣਾ ਛਕ ਕੇ, ਅੰਨ ਜਲ ਜਾਣਾ ਛਕ ਕੇ। ਗੁਰੂ ਆਖਦੇ ਲੋੜ ਨਹੀਂ ਕੋਈ, ਅਸਾਂ ਕੀ ਬਣਾਉਣਾ ਖੜ ਕੇ। ਭਾਈ ਫੱਤਿਆ ਲਿਆ ਦੇ ਘੋੜੀ, ਉਹ ਹੇਰਾਂ ਤੱਕ ਜਾਣਾ ਚੜ੍ਹ ਕੇ, ਹੇਰਾਂ ਤੱਕ ਜਾਣਾ ਚੜ੍ਹ ਕੇ। ਵਿੱਚ ਹੇਰਾਂ ਦੇ ਉਦਾਸੀ ਸਾਧੂ ਰਹਿੰਦਾ ਹਯਾਤ ਖਾਂ ਨੂੰ ਜਿੰਨੇ ਮਾਰਿਆ। ਡੰਡਾ ਫੜ ਕੇ ਤੇ ਜੰਗ ਵਿੱਚ ਆ ਗਿਆ, ਉਹ ਦਿਲ ਦਾ ਦਲੇਰ ਸੂਰਮਾ, ਉਹ ਦਿਲ ਦਾ ਦਲੇਰ ਸੂਰਮਾ। ਉਹ ਸਿੱਧਾ ਰਾਹ ਕੋਈ ਅਸਾਂ ਦੇ ਤਾਈਂ ਦੱਸ ਦੇ, ਉਹ ਛੇਤੀ ਛੇਤੀ ਪਈਏ ਸੜਕੇ। ਭਾਈ ਫੱਤਿਆ ਲਿਆ ਦੇ ਘੋੜੀ, ਉਹ ਹੇਰਾਂ ਤੱਕ ਜਾਣਾ ਚੜ੍ਹ ਕੇ, ਹੇਰਾਂ ਤੱਕ ਜਾਣਾ ਚੜ੍ਹ ਕੇ। ਅਸੀਂ ਰਾਮ ਨਾਲ ਬੈਠੇ ਵਿੱਚ ਪਾਲਕੀ, ਅਸੀਂ ਰਾਮ ਨਾਲ, ਰਾਮ ਨਾਲ ਬੈਠੇ ਵਿੱਚ ਪਾਲਕੀ, ਤੇ ਕੰਧਿਆਂ ਤੇ ਚੌਹਾਂ ਚੁੱਕਿਆ। ਮਿਲੇ ਫੌਜ ਦੇ ਅਸਾਂ ਨੂੰ ਕਈ ਦਸਤੇ, ਤੇ ਸਕਿਆ ਪਛਾਣ ਕੋਈ ਨਾ, ਤੇ ਸਕਿਆ ਪਛਾਣ ਕੋਈ ਨਾ। ਮੋਹਨ ਸਿੰਘਾ ਸਾਨੂੰ ਆਪੇ ਹੀ ਲਿਆ ਦੇ, ਮੋਹਨ ਸਿੰਘਾ, ਮੋਹਨ ਸਿੰਘਾ ਸਾਨੂੰ ਆਪੇ ਹੀ ਲਿਆ ਦੇ, ਤੇ ਅਸਾਂ ਕੀ ਲਿਆਉਣੀ ਫੜ ਕੇ, ਹੋ ਭਾਈ ਫੱਤਿਆ ਲਿਆ ਦੇ ਘੋੜੀ, ਉਹ ਹੇਰਾਂ ਤੱਕ ਜਾਣਾ ਚੜ੍ਹ ਕੇ, ਹੇਰਾਂ ਤੱਕ ਜਾਣਾ ਚੜ੍ਹ ਕੇ। ਕਹਿੰਦੇ ਕਿ ਗੁਰੂ ਜੀ ਦੇ ਘੋੜੀ ਮੰਗਣ ਤੇ ਫੱਤਾ ਜਿਹੜਾ ਆ ਝੂਠ ਮਾਰ ਦਿੰਦਾ ਵਾ ਵੀ ਉਹਦੀ ਘੋੜੀ ਤਾਂ ਕੋਈ ਰਿਸ਼ਤੇਦਾਰ ਲੈ ਗਿਆ ਤੇ ਘਰੇ ਨਹੀਂ ਹੈਗੀ ਘੋੜੀ। ਅਸਲ ਦੇ ਵਿੱਚ ਉਹਨੇ ਕਿਤੇ ਲੁਕਾ ਕੇ ਅੰਦਰਲੇ ਪਾਸੇ ਬੰਨ੍ਹੀ ਹੁੰਦੀ ਹੈ, ਪਰ ਉਹ ਗੁਰੂ ਜੀ ਨੂੰ ਦੇਣਾ ਨਹੀਂ ਚਾਹੁੰਦਾ ਹੁੰਦਾ ਘੋੜੀ। ਤੇ ਗੁਰੂ ਜੀ ਕਹਿੰਦੇ, ਅੱਛਾ ਫੱਤਿਆ, ਘਰੇ ਨਹੀਂ ਹੈਗੀ ਘੋੜੀ, ਚੱਲ ਫਿਰ ਨਹੀਂ ਹੋਣੀ। ਤੇ ਕੁਝ ਕੁ ਦਿਨਾਂ ਬਾਅਦ ਹੀ ਘੋੜੀ ਜਿਹੜੀ ਹੁੰਦੀ ਆ ਉਹਨੂੰ ਸੱਪ ਲੜ ਜਾਂਦਾ ਹੈ ਤੇ ਘੋੜੀ ਦੀ ਮੌਤ ਹੋ ਜਾਂਦੀ ਹੈ। ਤੇ ਕਹਿੰਦੇ ਵੀ ਉਹ ਮਤਲਬ ਦੇਖਦਾ ਵਾ ਵੀ ਇਹ ਕੀ ਹੋ ਗਿਆ, ਐਂਡ ਉਸੇ ਹੀ ਜਗ੍ਹਾ ਤੋਂ ਫੱਤੇ ਮਸੰਦ ਨੂੰ ਹੀ ਸੱਪ ਲੜਦਾ ਹੈ ਤੇ ਉਹਦੀ ਵੀ ਮੌਤ ਹੋ ਜਾਂਦੀ ਹੈ। ਸੋ ਕਹਿੰਦੇ ਆ ਕਿ ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ।